Phagwara ਤੋਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Punjab Police ਜਿਹੜੀ ਨਸ਼ਾ ਤਸਕਰਾਂ ਨੂੰ ਫੜਦੀ ਹੈ, ਉਸੇ ਮਾਮਲੇ ਦੇ ਵਿੱਚ ਹੁਣ CIA ਸਟਾਫ ਦੇ ਚਾਰ ਮੁਲਾਜ਼ਮਾਂ ਨੂੰ ਜਿਹੜਾ ਆ Phagwara ਪੁਲਿਸ ਨੇ ਅਰੈਸਟ ਕੀਤਾ, ਜਿਨ੍ਹਾਂ ਦੇ ਖਿਲਾਫ ਸਦਰ ਥਾਣੇ ਦੇ ਵਿੱਚ ਜਿਹੜੇ ਆ ਐਫ ਆਈ ਆਰ ਦਰਜ ਕੀਤੀ ਗਈ ਹੈ। ਤੁਹਾਨੂੰ ਮਾਮਲਾ ਦੱਸ ਦਈਏ ਕਿ ਕੋਈ ਨਸ਼ਾ ਤਸਕਰੀ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਜਿਹਦੇ ਵਿੱਚ ਸੈਕਸ਼ਨ ਉਨੱਤੀ ਦੇ ਵਿੱਚ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਸੁਖਵਿੰਦਰ ਹਨੀ ਨਾਮ ਦੇ ਜਿਹੜਾ ਨੌਜਵਾਨ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਉਸ ਨੌਜਵਾਨ ਤੋਂ ਢਾਈ ਲੱਖ ਰੁਪਏ ਜਿਹੜਾ ਆ ਰਿਸ਼ਵਤ ਲੈਣ ਦੇ ਜਿਹੜੇ ਦੋਸ਼ ਲੱਗੇ ਆ, ਉਸ ਦੋਸ਼ ਦੇ ਤਹਿਤ ਜਿਹੜਾ ਅੱਜ CIA ਸਟਾਫ ਦੇ ਜਿਹੜੇ ਇੰਚਾਰਜ ਨੇ ਸਬ ਇੰਸਪੈਕਟਰ ਬਿਸਮਨ ਸਿੰਘ, ਏਐਸਆਈ ਜਸਵਿੰਦਰ ਸਿੰਘ, ਏਐਸਆਈ ਨਿਰਮਲ ਸਿੰਘ ਤੇ ਸੀਨੀਅਰ ਕਾਂਸਟੇਬਲ ਜਗਰੂਪ ਦੇ ਖਿਲਾਫ ਜਿਹੜਾ ਥਾਣਾ ਸਦਰ ਦੇ ਵਿੱਚ ਐਫ I R number ਅਠਵੰਜਾ ਜਿਹੜਾ ਪੀਸੀ ਐਕਟ ਸੈਕਸ਼ਨ ਸੱਤ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਇਹ ਚਾਰੇ ਹੀ ਜਿਹੜੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਈਏ CIA ਸਟਾਫ ਉਹਦੀ, ਜਿੱਥੇ ਇਹ ਚਾਰੇ ਮੁਲਾਜ਼ਮ ਜਿਹੜੇ ਆ ਡਿਊਟੀ ਤੇ ਤੈਨਾਤ ਸੀਗੇ। ਹੁਣ ਚਾਰਾਂ ਦੀ ਜਿਹੜੀ ਅਰੈਸਟ ਵੀ ਪਾ ਦਿੱਤੀ ਹੈ, ਜਿਹਦੀ ਪੁਸ਼ਟੀ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੋਣਾ ਨੇ ਵੀ ਕਰ ਦਿੱਤੀ ਗਈ।
Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ Corruption ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅੱਜ ਸਾਡੇ ਧਿਆਨ ਵਿੱਚ ਆਇਆ ਕਿ C I A incharge Phagwara S I Bishman Sahi ਔਰ ਉਹਦੇ ਤਿੰਨ ਸਾਥੀ A S I Jaswinder Singh, A S I Nirmal Singh, head constable Jagroop Singh, ਇਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਡਰੱਗ ਸਪਲਾਇਰ ਨੂੰ ਫੜਿਆ ਔਰ ਉਹਨੂੰ ਫਰਾਰ ਹੋਣ 'ਚ ਮਦਦ ਕੀਤੀ ਔਰ ਇਸ ਦੇ ਬਦਲੇ ਇਹਨਾਂ ਨੇ ਉਸ ਦੇ ਪਰਿਵਾਰ ਤੋਂ ਢਾਈ ਲੱਖ ਰੁਪਏ ਰਿਸ਼ਵਤ ਵਜੋਂ ਲਿਆ। ਇਹਦੇ ਨਾਲ ਹੀ ਅੱਜ ਅਸੀਂ ਚਾਰੋਂ Police ਆਫੀਸ਼ੀਅਲਸ ਨੂੰ ਕਾਬੂ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੇ ਖਿਲਾਫ ਸੱਤ ਪ੍ਰੀਵੈਂਸ਼ਨ ਆਫ Corruption ਐਕਟ ਦੇ ਤਹਿਤ ਪਰਚਾ ਦਰਜ ਕੀਤਾ ਔਰ ਅੱਜ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਤਾਛ ਕਰਾਂਗੇ। ਇਹਦੇ ਨਾਲ ਹੀ ਅਗਰ ਕਿਸੇ ਸੀਨੀਅਰ ਆਫੀਸ਼ੀਅਲ ਦਾ ਵੀ ਰੋਲ ਸਾਹਮਣੇ ਆਏਗਾ ਤਾਂ ਉਸ ਨੂੰ ਵੀ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਔਰ ਜਿਹੜੀ ਵੀ ਬਲੈਕ ਸ਼ੀਪ ਹੈ ਡਿਪਾਰਟਮੈਂਟ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਜਿਹੜੇ ਦੱਸਦੇ ਪਏ ਕਿ ਮਾਮਲਾ ਜਿਹੜਾ ਪੁਰਾਣਾ ਸੀਗਾ, ਇਹਦੇ ਵਿੱਚ ਦੋ ਜਿਹੜੇ ਨਸ਼ਾ ਤਸਕਰ ਆ ਜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ, ਉਹਦੇ ਵਿੱਚ ਹੀ ਜਿਹੜਾ ਆ ਜਿਹੜਾ ਸੁਖਵਿੰਦਰ ਹਨੀ ਨਾਮ ਦਾ ਨੌਜਵਾਨ ਆ, ਉਹਨੂੰ ਸੈਕਸ਼ਨ ਉਨੱਤੀ ਐਨਡੀਪੀਐਸ ਐਕਟ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ, ਜਿਸ ਨੌਜਵਾਨ ਤੋਂ ਢਾਈ ਲੱਖ ਰੁਪਏ ਰਿਸ਼ਵਤ ਲੈਣ ਦੇ ਜਿਹੜੇ ਦੋਸ਼ ਲੱਗੇ ਆ ਤੇ ਉਸੇ ਹੀ ਕਾਰਵਾਈ ਦੇ ਤਹਿਤ ਜਿਹੜਾ ਆ ਹੁਣ Phagwara ਪੁਲਿਸ ਨੇ ਆਪਣੇ ਹੀ ਮੁਲਾਜ਼ਮਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰਕੇ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ। ਹਨੀ ਦੇ ਨਾਲ ਮਨੀਸ਼ ਬਾਵਾ, PTC News, Phagwara.